ਕੋਲੀ ਚੱਟ ਬੰਦੇ ਜਿਹੜੇ ਆ, ਇਹ ਸਾਲੇ ਜਿੰਨੂੰ ਨੀ ਉਹਨੂੰ ਗਾਲਾਂ ਕੱਢਣ ਲੱਗ ਪੈਂਦੇ ਆ। ਆਪਾਂ ਦੇਖਣ ਆਏ ਆ ਨਾਲ ਹੋ ਕੇ, ਹੁਣ ਪਾ ਜਫੀ, ਆਪਾਂ ਵੇਖਣਾ ਚਾਹੁੰਦੇ ਆ।
ਆਈਡੀ ਹੈਕ ਕਰਨ ਵਾਲਿਓ, ਤੁਹਾਡਾ ਬੇੜਾ ਬਹਿ ਜੇ, ਤੁਹਾਨੂੰ ਅੱਲਾ ਜ਼ਿੰਦਗੀ 'ਚ ਕਦੇ ਢੋਈ ਨਾ ਦਵੇ ਤੇ ਨਾ
ਟੈਨਸ਼ਨ ਮਿੱਤਰਾਂ ਨੂੰ ਹੈ ਨੀ, ਟੈਨਸ਼ਨ ਮਿੱਤਰਾਂ ਨੂੰ ਹੈ ਨੀ, ਟੈਨਸ਼ਨ ਮਿੱਤਰਾਂ ਨੂੰ।
ਉਹ ਬੱਲੇ ਬੱਲੇ, ਇਹ ਤਾਂ ਮੈਨੂੰ ਪੈਂਤੀ ਲੱਖ ਵਾਲੀ ਲੱਗਣ ਦੀ ਹੈ। ਗਾਣਾ ਦੇ ਕਿਵੇਂ ਗਾਉਂਦੀ ਹੈ। ਹੁਣ ਮੇਰੀ ਵੀ ਥੋੜੀ ਸੁਣ ਲੈ ਸ਼ਾਇਰੀ। ਖਾ ਕੇ ਪੈਂਤੀ ਲੱਖ ਹੋ ਗਈ ਵੱਖ, ਬਿੱਲੀ ਅੱਖ ਕੋਈ ਨਾ ਸ਼ੱਕ, ਬਚ ਕੇ ਰਹਿਣ ਸਾਰੇ ਮੁੰਡੇ, ਕਿਸੇ ਨੂੰ ਤਾਂ ਵੱਟੂਗੀ। ਇੱਕ ਤਾਂ ਮਾਂ ਦਾ ਪੁੱਤ ਖਾ ਗਈ, ਤੈਨੂੰ ਟੈਨਸ਼ਨ ਟੱਟੂ ਦੀ।
सच्चा देशभक्त है तो वो एक बार खालिस्तान मुर्दाबाद ट्वीट कर दे, उसके बाद
तो चलिए शुरू करते हैं।
ਹਾਂਜੀ ਮਿੱਤਰੋ, ਮੈਂ ਤੁਹਾਡਾ ਬੁੱਲਾ ਤੇ ਸਭ ਨੂੰ ਦੇ ਨਾਲ ਲੂਲਾ, ਤੇ ਇਹਦੀ ਵੀ ਆਪਾਂ ਗੱਲ ਕਰਾਂਗੇ ਇਹੋ ਜਿਹੇ ਖੁਸਰਿਆਂ ਦੇ ਬਾਰੇ। ਇਹਨਾਂ ਦੀ ਬੋਨ ਮਾਰਨੇ ਪਨਮ ਬਿਨਾਂ ਅਚਾਰ ਲਾਏ।
ये देखते हैं बैठ मजा आएगा।
ਕੀ ਹਾਲ ਆ ਜੀ? ਜੈ ਪੀਰਾਂ ਦੀ। ਆਈਡੀ ਹੈਕ ਕਰਨ ਵਾਲਿਓ, ਤੁਹਾਡਾ ਬੇੜਾ ਬਹਿ ਜੇ।
ਉਹ ਭੈਣ ਚੋਦੋ, ਬਾਬੇ ਨਾਲ ਏਡਾ ਵੱਡਾ ਕਾਂਡ ਹੋ ਗਿਆ, ਹੁਣ ਤੇ ਬਾਬੇ ਨੇ ਨਹੀਂ ਛੱਡਣਾ, ਸ਼ਕਤੀਆਂ ਮਾਰਨੀਆਂ ਨੇ ਉਹ ਵੀ ਅੰਨ੍ਹੇਵਾਹ। ਉਹ ਜਾ ਕੇ ਫੁੱਦੂਆ, ਕਿਤੇ ਠੱਗੀ ਠੁੱਗੀ ਮਾਰ ਤੂੰ ਭੈਣ, ਜਿੱਥੇ ਸੋਸ਼ਲ ਮੀਡੀਆ ਦਾ ਬਦਮਾਸ਼ ਬਣਿਆ ਵੀ ਆਨਲਾਈਨ।
ਤੁਹਾਨੂੰ ਅੱਲਾ ਜ਼ਿੰਦਗੀ 'ਚ ਕਦੇ ਢੋਈ ਨਾ ਦਵੇ ਤੇ ਨਾ
ਉਹ ਤੇ ਹਾਲੇ ਤੀਕਰ ਵੀ ਨਹੀਂ ਮਿਲੀ, ਜ਼ਿੰਦਗੀ 'ਚ ਦੇਣੀ ਹੀ ਹੈ।
जिनको क्या तकलीफ है भाई?
ਉਹ ਮੋਦੀ ਜੀ, ਇਸ ਦੀ ਆਈਡੀ ਕਿਸ ਨੇ ਹੈਕ ਕਰ ਲਈ ਹੈ, ਇਸ ਕਰਕੇ ਜੀ ਬੋਨੇ ਚ ਘੇਰਾ ਉੱਠਿਆ।
आप लोग रोना बंद कीजिए, मेरे तक आवाज आ रही।
ਉਹ ਮੋਦੀ ਜੀ, ਇਹਦੀ ਬੋਨ ਨਾਲ ਬਲੂਟੁੱਥ ਤੇ ਨਹੀਂ ਕਨੈਕਟ ਕੀਤੀ ਤੁਸੀਂ? ਕਿੱਥੋਂ ਤੁਹਾਨੂੰ ਰੋਣ ਦੀ ਆਵਾਜ਼ ਆਉਣ ਲੱਗੀ ਨੇ? ਇਹ ਤੇ ਸਾਲਾ ਕੰਜਰ ਡਰਾਮੇ ਕਰਦਾ।
बात तो सही है, <laughs> दौड़ना तो पड़ता है।
ਭੁੱਖੇ ਢਿੱਡ ਕਹਿਣਾ ਮੈਂ, ਯਾ ਅੱਲਾ, ਜਿਹਨੇ ਮੇਰੀ ਆਈਡੀ ਹੈਕ
ਮੇਰਾ ਵੀ ਰੈਡੀ ਕਿਹੜੀ ਗੱਲ ਹੋ ਗਈ। ਭੁੱਖੇ ਢਿੱਡ ਨਾ ਰਹੇ ਲੋਕੀ, ਜਿੱਥੇ ਵਾਸਤੇ ਕੁਝ ਆਰਡਰ ਕਰ ਦੇਣਾ, ਚਾਰ ਬਰਗਰ, ਦੋ ਚੌਮਿਨ, ਦਸ ਆਂਡੇ ਤੇ ਦੋ ਮਨਚੂਰੀਅਨ। ਇਸ ਨੂੰ ਬਿਲਕੁਲ ਨਾ ਦਿਓ, ਕੁੱਤੇ ਨੂੰ ਪਾ ਦੋ ਕਿਸੇ ਜਾ ਕੇ।
ਕੀਤੀ ਹੈ, ਉਹਦਾ ਅੰਸ ਵੰਸ ਹੀ ਨਾ ਰਵੇ ਧਰਤੀ ਤੇ।
ਉੱਤੋਂ ਕਰੋ ਦੱਲੇ ਦੀਆਂ ਹਰਕਤਾਂ ਦੇਖੋ ਜੀ, ਤਾਂ ਭੈਣ ਜੀ ਦੀ ਬੌਂਡ ਚ ਕਿਸੇ ਨੇ ਸੁੱਕਾ ਲੰਨ ਪਾ ਦਵੇ।
क्या साबित करना चाहता है तू? क्या साबित करना चाहता है तू?
ਉਹ ਯਾਰ, ਤੁਸੀਂ ਸਾਰੇ ਅਰਮਾਨ ਮਲਿਕ ਨੂੰ ਤੇ ਜਾਣਦੇ ਹੋਗੇ, ਏਡਾ ਵੱਡਾ ਭੈਣ ਚ ਇੰਸਟਾਗ੍ਰਾਮ ਇਨਫਲੂਐਂਸਰ ਭੈਣ ਚੁ ਕਿਹੜੇ ਦਗੜ ਦੱਲੇ ਨੂੰ ਚੱਕੀ ਫਿਰਦਾ, ਵੇਖੋ ਤੁਸੀਂ ਵੀ।
ਉਹ ਮੇਰਾ ਪੁੱਤਰ, ਟਟਿਆਂ ਤੱਕ ਰਹਿ, ਉੱਤੇ ਆਏਗਾ ਲੁੱਲਾ ਮੂੰਹ 'ਚ ਵੱਜੇਗਾ, ਫਿਰ ਵੇਖੇਗਾ ਕੀ।
ਵਾਲੇ ਆ ਮੇਰੇ ਵੀਰ ਹਨਾ, ਦੇਖੋ ਵੀਰੇ, ਗੁੱਸੇ ਦੀ ਗੱਲ ਨਹੀਂ, ਮੈਂ ਤੁਹਾਨੂੰ ਕੋਈ ਮਾੜਾ ਨਹੀਂ ਕਹਿ ਰਿਹਾ।
ਮਾੜਾ ਕਹੇਂਗਾ ਫਿਰ ਬੌਂਡ ਨਾ ਪਾੜਦਾ ਹੈ।
ਹਨਾ, ਪਰ ਜੇ ਦਮ ਆ ਨਾ ਤੁਹਾਡੇ 'ਚ ਕੁਛ ਆਪਣਾ ਕਰਕੇ ਫਾਲੋਅਰ ਵਧਾ।
ਉਹ ਸਾਲੇ, ਦਮ ਅਸੀਂ ਬੰਦੇ ਤੇ ਵਿਖਾਵਾਂਗੇ, ਤੇਰੇ ਵਰਗੇ ਖੋਤੇ ਤੇ ਥੋੜੀ। ਜੇਕਰ ਦਮ ਵੇਖਣਾ ਤੇ ਸਾਹਮਣੇ ਆਈ, ਤੇਰੀ ਬੌਂਡ ਪਾੜ ਕੇ ਹੱਥ ਕਿ ਨਾ ਵਾਤੀ।
ਫੇਮ ਆ, ਜਿਹੜੀ ਨਹੀਂ ਦੁਨੀਆ ਜਾਣਦੀ ਅੱਧ ਕੁ ਵੱਧੀ, ਉਹ ਤੁਸੀਂ ਜਾਣਨ ਲਾ ਦੋਗੇ। ਸਾਨੂੰ ਤਾਂ ਖੁਸ਼ੀ ਆ।
ਤੁਹਾਡੇ ਵਰਗੇ ਟੱਟੂ ਭੈਣ ਜੋ ਫੇਮ ਦੱਸੀ ਜਾਂਦੇ ਨੇ ਲਾਹਨਤਾਂ ਨੂੰ, ਹੋਰ ਕੀ ਕਰ ਸਕਦੇ ਹਾਂ ਅਸੀਂ? ਅਸੀਂ ਤੇ ਕੁਝ ਬੋਲਣਾ ਹੀ ਨਹੀਂ ਚਾਹੁੰਦੇ।
ਮੈਂ ਮੈਂ ਮੁਰਗਾ ਬਣ ਕੇ ਗਲਤੀ ਮੰਨਦਾ ਨਹੀਂ।
ਓ ਮਾਈ ਗॉड, ਮੁਰਗਾ ਨਹੀਂ ਬਣਨਾ ਤੁਸੀਂ, ਨਾ ਮੁਰਗੀ ਬਣਨਾ ਆ।
ਰਿਸ਼ਤੇਦਾਰ ਚ ਹੈ ਨਹੀਂ ਕੋਈ ਰੋਸਟ ਵਾਲਾ, ਉਹਨਾਂ ਦੇ ਪਾਇਆ ਕਰੋ। ਅਸੀਂ ਤਾਂ ਕਿਸੇ ਦਾ ਕੀ ਵਿਗਾੜਿਆ?
ਨਹੀਂ ਭੈਣ ਚੋਦਾ ਤਗੜ ਦੱਲਿਆ, ਤੂੰ ਸਾਲੇ ਸੋਸ਼ਲ ਮੀਡੀਆ ਤੇ ਆ ਗਏ ਲੋਕਾਂ ਨੂੰ ਸ਼ਰਾਫ ਦੇਣ ਨਾ ਫਿਰਨਾ। ਤੂੰ ਭੈਣ ਚੋਦਾ ਥਾਣੇ ਜਾ, ਕੋਰਟ ਜਾ, ਕੇਸ ਲਾ ਦਾ ਭੈਣ ਦੇ ਲੁੜੇ। ਤੂੰ ਸਾਲੇ ਸੋਸ਼ਲ ਮੀਡੀਆ ਤੇ ਭੈਣ ਚ ਸ਼ਰਾਫ ਦੇਣਾ ਫਿਰਨਾ, ਤੇਰੇ ਵਰਗਾ ਕੰਜਰ ਪਹਿਲੀ ਵਾਰ ਵੇਖਿਆ।
ਲੰਡੂ ਸਾਲੇ ਕੋਲੀ ਚੱਟ ਬੰਦੇ ਜਿਹੜੇ ਆ, ਇਹ ਸਾਲੇ ਜਿੰਨੂੰ ਨੀ ਉਹਨੂੰ ਗਾਲਾਂ ਕੱਢਣ ਲੱਗ ਪੈਂਦੇ ਆ।
ਆ ਵੇਖੋ ਇੰਸਟਾਗ੍ਰਾਮ ਤੇ ਸੋਸ਼ਲ ਮੀਡੀਆ ਤੇ ਬਦਮਾਸ਼ ਭੈਣ ਦੇ ਲੋੜਿਓ, ਉੱਥੇ ਬਣਦੇ ਨੇ ਬਦਮਾਸ਼ ਤੇ ਇੱਥੇ ਭੈਣ ਜੋ ਖੁੱਲੀ ਜਿਹੀ ਲਾਸ਼।
ਲੋਕਾਂ ਨੂੰ ਦੱਸਦੇ ਆ ਤੇ ਆਪਾਂ ਮਤਲਬ ਲਾਈਵ ਦੇਖਣ ਆਏ ਆ ਨਾਲ ਹੋ ਕੇ ਹੁਣ ਪਾ ਜਫੀ ਆਪਾਂ ਵੇਖਣਾ ਚਾਹੁੰਦੇ ਆ।
ਉਹ ਰੋਮੀਓ ਬਾਈ ਜੱਫੀ ਪਵਾਉਣੀ ਸੀ, ਬੌਂਡ ਥੋੜੀ ਪਾੜਨੀ ਸੀ, ਤੁਸੀਂ ਤੇ ਉਹਦੀ ਬੌਂਡੀ ਪਾੜ ਛੱਡੀ ਗਏ।
मैं पागल हूँ, मैं पागल हूँ।
ਬੋਲ।
ਸੋਸ਼ਲ ਮੀਡੀਆ ਤੇ ਭੈਣ ਸੀ ਬਦਮਾਸ਼ ਬਣੀ ਬੈਠੇ ਦੀ, ਹੁਣ ਭੈਣ ਚ ਦੇ ਛੂਈ ਮੁਈ ਦਾ ਪੇੜ ਬਣ ਗਈ।
ਇਹ ਘਰ ਰੋਮੀ ਆ ਭੈਣ ਦਾ।
ਇਹਨਾਂ ਨੇ ਮੈਨੂੰ ਗਾਲਾਂ ਆਉਂਦੀਆਂ ਭੋਸੜੀ ਦੇ, ਜਿੰਨੀਆਂ ਸਾਨੂੰ ਗਾਲਾਂ ਆਉਂਦੀਆਂ ਨਾ, ਉਹਨੀਆਂ ਤੇਰੀ ਭੈਣ ਨੂੰ ਵੀ ਨਹੀਂ ਆਉਂਦੀਆਂ। ਕੁੜੀ ਭੋਸੜੀ ਦਾ ਜਦੋਂ ਟੱਕਰ ਗਿਆ ਨਾ ਤੈਨੂੰ ਤੇ ਤੇਰੀ ਵੇਖੀ ਸੀ ਕਿਹੜੇ ਪਾਸੋਂ ਚੱਲਦਾ ਹੱਥ ਤੇਰੀਆਂ। ਤੈਨੂੰ ਬੰਦਾ ਨਹੀਂ ਟੱਕਰਿਆ, ਤੂੰ ਲੋਕਾਂ ਨੂੰ ਵੀਡੀਓ ਬਣਾਉਣੀਆਂ ਛੱਡ ਦੇਗਾ, ਨਾ ਛੱਡੀਆਂ ਨਾ ਸਾਨੂੰ ਪਿਓ ਦਾ ਨਾ ਨਹੀਂ, ਅਸੀਂ ਵੀ ਰਾਸ ਹੁੰਨੇ ਆ।
ਅੱਛਾ।
ਨਹੀਂ ਭੈਣ ਦੇ ਲੋੜੇ ਟੈਂਪੋ ਖੁਸਰਿਆ, ਭੈਣ ਚੋਦ ਰਨ ਦੇ ਆਪਣੀ ਲੰਗੋਟ ਦੇ ਵਿੱਚ ਤੂੰ ਵੜ ਕੇ ਪੋਕੀ ਜਾਣਾ ਖੋਤੀ ਦੇ ਬਚਿਆ, ਉਦੋਂ ਤੇਰੀ ਬੌਂਡ ਪਾਤੀ ਪਈ ਏ ਸਾਲਿਆ ਤੇ ਇੰਦੀ ਵੋਟੀ ਵੇਖੋ ਪਹਿਲਾਂ ਦੇ।
ਰੋਮੀ ਭੈਣ ਚੋਦਾ, ਮੈਂ ਰੀਲਾਂ ਗੰਦੀਆਂ ਪਾਵਾਂ ਜਾਂ ਚੰਗੀਆਂ ਪਾਵਾਂ, ਤੂੰ ਕੀ ਲੈਣਾ? ਭੈਣ ਦੇਣੀ ਆ ਤੂੰ? ਹੂੰ ਦੱਸ, ਤੂੰ ਮੇਰੀਆਂ ਸਟੋਰੀਆਂ ਲਾਈ ਜਾਂਦਾ, ਗੰਦੀਆਂ ਰੀਲਾਂ ਪਾਉਂਦੀ ਆ, ਤੇਰੀ ਭੈਣ ਕਿਹੜਾ ਚੰਗੀਆਂ ਪਾਉਂਦੀ ਹੋਣੀ ਆ? ਠੀਕ ਹੈ ਨਾ? ਮੈਂ ਆਪਦੀ ਆ, ਮੇਰੀ ਕੰਡੀਸ਼ਨ, ਮੈਂ ਕਿਹੋ ਜਿਹੀਆਂ ਮਰਜ਼ੀ ਰੀਲਾਂ ਪਾਵਾਂ ਨਾ ਪਾਵਾਂ, ਹਦੇ ਹਸਬੈਂਡ ਨਾਲ ਗੰਦੀਆਂ ਪਾਵਾਂ, ਪੀਲੀਆਂ ਪਾਵਾਂ, ਤੂੰ ਕੀ
ਛੇ ਤੇ ਛੇ ਬਾਰਾਂ, ਇਹਦੀ ਬੌਂਡ ਮੈਂ ਕੁੱਤੇ ਦੇ ਚੜ ਕੇ ਮਾਰਾਂ, ਬਾਰਾਂ ਬਾਰਾਂ ਚੌਵੀ, ਇਹਦੀ ਬੌਂਡ ਮਾਰੇ ਬੋਬੀ। ਇਹੋ ਜਿਹੇ ਭੈਣ ਚੋਦਾਂ ਨਾਲ ਇਹ ਹੋਣਾ ਚਾਹੀਦਾ, ਇਹਨਾਂ ਦੀ ਬੌਂਡ ਮਾਰਨੀ ਚਾਹੀਦੀ ਹੈ ਵੀ ਕਾਲਾ ਤੇਲ ਲਾ ਕੇ, ਕਾਲਾ ਨਹੀਂ ਸਰੋਂ ਦਾ ਹੀ ਚੱਲ ਜਾਏਗਾ।
ਬੱਚਾ, ਤੇਰੀ ਇੱਜ਼ਤ ਕੀਤੀ, ਤੇਰੀ ਕਦਰ ਕੀਤੀ ਹੈ, ਸ਼ੁਕਰ ਕਰ ਤੇਰੀ ਬੁੰਡ ਨਹੀਂ ਮਾਰੀ।
ਨਾਲੇ ਹੁਣ ਗੱਲ ਕਰਾਂਗੇ ਇਹੋ ਜਿਹੇ ਖੂਸਰਿਆਂ ਦੇ ਬਾਰੇ ਜਿਹੜੇ ਭੈਣ ਦੇ ਲੋੜੇ ਟਵਿੱਟਰ ਤੇ ਬਹਿ ਕੇ ਆਪਣੇ ਪੰਜਾਬੀ ਨੂੰ ਗਲਤ ਬੋਲਦੇ ਨੇ। ਮੈਂ ਗੱਲ ਕਰਾਂਗਾ ਰੈਂਡਮ ਸੈਨਾ ਦੇ ਬਾਰੇ। ਇਹ ਭੈਣ ਚ ਕੁੱਤੇ ਦੀ ਤਰ੍ਹਾਂ ਟਵਿੱਟਰ ਤੇ ਭੌਂਕਦੇ ਨੇ, ਸ਼ਰੇਆਮ ਆਪਣੇ ਸਿੱਖਾਂ ਨੂੰ ਟਾਰਗੇਟ ਕੀਤਾ ਜਾਂਦਾ ਹੈ। ਤੇ ਰੈਂਡਮ ਸੈਨਾ ਕਹਿੰਦਾ ਹੈ ਹਰਭਜਨ ਮਾਨ ਨੂੰ ਕਿ ਖਾਲਿਸਤਾਨੀ ਮੁਰਦਾਬਾਦ ਬੋਲ। ਉਹ ਭੈਣ ਚੋਦਾ, ਤੇਰੀ ਔਕਾਤ ਕੀ ਹੈ? ਰੈਂਡਮ ਸੈਨਾ एक बात मानने की है, तेरी औकात क्या है? वो भी एलविश यादव के कुत्ता के कुत्ता ही रहेगा। एलविश यादव से भी तूने कंट्रोवर्सी कर दी थी और एलविश यादव के सपोर्टर ने तुझे फॉलो कर रखा है ट्विटर पे। तू तेरी शक्ल है नकल है, तू बैन के लंड वैसे टारगेट करी जा रहा सिखों को। तेरी औकात है तो फेस टू फेस बात कर। रैंडम सेना दम हो तू चेहरे के साथ वीडियो डालना और फेस टू फेस बात भी कर लेना, फिर माने कि तू इतना बड़ा रैंडम सेना है। रैंडम सेना क्या लंड का सेना है तू? ਸੋਸ਼ਲ ਮੀਡੀਆ ਤੇ ਇਹੋ ਜਿਹੇ ਕੁੱਤਿਆਂ ਦੇ ਬਾਰੇ ਗੱਲਬਾਤ ਨਹੀਂ ਕੀਤੀ ਜਾਂਦੀ, ਇਸ ਕਰਕੇ ਮੈਂ ਇਹ ਗੱਲਬਾਤ ਕੀਤੀ ਸੀ। ਤੇ ਨਾਲੇ ਤੁਸੀਂ ਵੀ ਸਪੋਰਟ ਕਰਿਆ ਕਰੋ ਯਾਰ, ਚੈਨਲ ਸਬਸਕ੍ਰਾਈਬ ਕਰੋ, ਇਸ ਕਰਕੇ ਤੇ ਤੁਹਾਡੇ ਲਈ ਮੈਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਣਾ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਟੇਕ ਕੇਅਰ, ਬਾਏ ਬਾਏ, ਰੱਬ ਰਾਖਾ।
Wow, nice.
ਹਾਂ।
God.
ਹਾਂ।